ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਫਿਲੌਰ ਦੇ ਕਸਬਾ ਗੁਰਾਇਆ ਵਿਖੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ੋਭਾ ਯਾਤਰਾ ਵਿੱਚ ਪਹੁੰਚ ਕੇ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਹ ਸ਼ੋਭਾ ਯਾਤਰਾ ਜਦੋਂ ਗੁਰਾਇਆ ਬੱਸ ਸਟੈਂਡ ਵਿਖੇ ਪੁੱਜੀ ਤਾਂ ਉੱਥੇ ਰਾਜ ਗੀਤਕਾਰ ਚੰਨ ਗੁਰਾਇਆ ਵਾਲੇ ਵੱਲੋਂ ਆਪਣੇ ਪਰਿਵਾਰ ਸਮੇਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੱਡੂਆਂ ਦਾ ਪ੍ਰਸ਼ਾਦ ਸੰਗਤਾਂ ਵਿੱਚ ਵੰਡਿਆ ਗਿਆ। ਇਸ ਦੌਰਾਨ ਪ੍ਰਬੰਧਕ ਕਮੇਟੀ ਵੱਲੋਂ ਚੰਨ ਗੁਰਾਇਆ ਵਾਲੇ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਪ੍ਰਬੰਧਕਾਂ ਨੇ ਆਪਣੇ ਸੰਬੋਧਨ ਵਿੱਚ ਜਿੱਥੇ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਨ੍ਹਾਂ ਕਿਹਾ ਕਿ ਚੰਨ ਗੁਰਾਇਆ ਵਾਲਿਆਂ ਵੱਲੋਂ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਬਾਰੇ ਧਾਰਮਿਕ ਗੀਤ ਲਿਖੇ ਨੇ, ਉਹ ਕੌਮ ਨੂੰ ਰਹਿੰਦੀ ਦੁਨੀਆ ਤੱਕ ਯਾਦ ਰਹਿਣਗੇ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਮੇਸ਼ੀ, ਧੰਮਾ ਪਾਂਸਟੇਵਾਲਾ, ਰਵੀ ਗੁਰਾਇਆ, ਕਮਲ ਪ੍ਰਧਾਨ, ਕੌਂਸਲਰ ਸੋਹਣ ਲਾਲ, ਨਿਰਮਲ ਕੁਮਾਰ, ਰਾਜਕੁਮਾਰ ਨੰਗਲ, ਖੁਸ਼ੀ ਰਾਮ, ਜਸਵਿੰਦਰ ਕੌਰ ਭੋਲਾ, ਗਿਆਨ ਕੌਰ, ਸੁਰਿੰਦਰ ਕੁਮਾਰੀ, ਹੈਪੀ ਮਾਹੀ, ਕਾਲਾ, ਸੋਹਣ ਲਾਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਆਈ ਪਾਲਕੀ ਗੁਰਾਂ ਦੀ, ਸਾਰੇ ਫੁੱਲ ਬਰਸਾਓ, ਆਈ ਪਾਲਕੀ ਗੁਰਾਂ ਦੀ, ਸਾਰੇ।
ਲੱਡੂ ਹੱਥਾਂ 'ਚ ਫੜੋ, ਸਿੱਧਾ ਲੱਡੂ ਸਾਰੇ ਹੱਥਾਂ 'ਚ ਫੜੋ ਲੱਡੂ।
ਠੀਕ ਹੈ ਜੀ, ਠੀਕ ਹੈ ਉਸਤਾਦ ਜੀ, ਓਕੇ ਓਕੇ। ਇੱਧਰ ਦੇਖੋ ਉਸਤਾਦ ਜੀ।
ਮਨੀਸ਼, ਰਵੀ ਖੜ ਜਾ, ਉੱਥੇ ਖੜ ਜਾ। ਸੁਣ ਭਾਜੀ, ਰਵੀ, ਉਸਤਾਦ ਜੀ ਕੋਲ ਹੋ ਜਾ।
ਜੋ ਬੋਲੇ ਸੋ ਨਿਰਭੈ। ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਫੋਟੋ ਬਣਾਉਣੀ ਹੈ ਮੈਂ ਬੜੀ।
ਬਣਾ ਦੂੰਗਾ ਜੀ, ਕੋਈ ਟੈਨਸ਼ਨ।
ਮੈਂ ਜੀ ਕਹਿਣਾ ਚਾਹੁੰਦਾ ਇਹ ਕਿ ਧਰਤੀ, ਆਕਾਸ਼, ਚੰਦ, ਸੂਰਜ, ਸਿਤਾਰੇ ਥੰਮ੍ਹਾਂ ਤੋਂ ਬਗੈਰ ਖੜ੍ਹੇ ਜਿਨ੍ਹਾਂ ਦੇ ਸਹਾਰੇ, ਉਹ ਮੇਰੇ ਗੁਰੂ ਰਵਿਦਾਸ ਮਹਾਰਾਜ ਆ, ਉਹ ਮੇਰੇ ਗੁਰੂ ਰਵਿਦਾਸ ਮਹਾਰਾਜ ਆ। ਇਸ ਕਰਕੇ ਸਾਡੀ ਕੌਮ ਨੂੰ, ਸਾਰਿਆਂ ਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਉਹਨਾਂ ਤੋਂ ਜੋ ਮੰਗਣਾ ਮੰਗੋ, ਉਹ ਸਭ ਕੁਝ ਦੇਣ ਲਈ ਤਿਆਰ ਵਾ। 648ਵੇਂ ਦਿਹਾੜੇ ਦੀਆਂ, ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਮੈਂ ਦਿੰਦਾ ਹਾਂ ਸਾਰਿਆਂ ਨੂੰ। ਖੁਸ਼ੀਆਂ ਮਾਣੋ।